ਸੈਸ ਸ਼ਾਮ ਦੇ 4 ਵਜੇ ਚਾ ਦੁਪਹਿਰ ਦੇ 12 ਵਜੇ ਚਾ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜ ਕਲਾਂ ਲੈ ਕੇ ਆਉਂਦਾ ਸੀ ਕੀ ਪ੍ਰਦਰਸ਼ਨ ਕਰਨੇ ਆਏ ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨਾ ਆਉਨੇ ਆ ਉਹਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ 23 ਸਾਲ ਦੀ ਉਮਰ ਤੇ ਅੰਗਰੇਜ਼ਾਂ ਨਾਲ ਟੱਕਰ ਅੱਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ ਚ ਉੱਥੇ 18 19 20 21 22 23 ਸਾਲ ਦੇ ਜਵਾਨ ਉਹਨਾਂ ਨਾਲ ਟੱਕਰ ਲਈ ਖੜੇ ਸੀ ਲੋਕ ਮਜ਼ਾਕ ਕਰਦੇ ਸੀ ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ तो कहते भजा देंगे मुल्क अपना उन्होंने को तर्क सीना को जज्बा से उन्होंने इरादा से तो कामयाब हो गए आदमी बड़ा सालों से नहीं आदमी बड़ा सालों से नहीं आदमी बड़ा ख्यालों से होता है ਖਿਆਲ ਬਹੁਤ ਵੱਡੇ ਸੀ ਉਹਨਾਂ ਦੇ ਉਹ ਸਾਲਾਂ 'ਚ ਤਾਂ ਉਮਰ 23 ਸਾਲ ਹੀ ਸੀ ਪਰ ਖਿਆਲਾਂ 'ਚ ਬਹੁਤ ਵੱਡੇ ਸੀ ਉਹ ਤਾਈਓ ਅੱਜ ਯਾਦ ਕਰਦੇ ਆਂ ਤਾਈਓ ਅੱਜ ਮੇਲੇ ਲੱਗਦੇ ਨੇ ਤਾਈਓ ਅੱਜ ਨਤਮਸਤਕ ਹੋਨੇ ਆ ਉਹ 23 ਸਾਲ ਦੀ ਸੀ ਭਗਤ ਸਿੰਘ ਜੀ ਅੱਜ ਤੋਂ 500 ਸਾਲ ਬਾਅਦ ਵੀ ਅੱਜ ਤੋਂ 1000 ਸਾਲ ਬਾਅਦ ਵੀ ਅੱਪਾ ਨਹੀਂ ਹੋਵਾਂਗੇ ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ ਪਰ ਪਗਤ ਸਿੰਘ ਰਾਜਗੁਰੂ ਸੁਖਦੇਵ ਹੋਰੀ 22-23 ਸਾਲ ਦੀ ਰਹਿਣਗੇ ਉਹ 23 ਸਾਲ ਦੀ ਰਹਿਣਗੇ ਬਸ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ ਸਾਡਾ ਫਰਜ਼ ਹੈ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਕੌਮਾਂ ਖਤਮ ਹੋ ਜਾਂਦੀਆਂ। ਸ਼ੇਦ ਆਜ਼ਮ ਪਾਕਿਸਤਾਨਗਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ ਕੰਪਲੈਕਸ ਵਿਰਾਸਤੀ ਸਟਰੀਟਾਂ ਬਣਾਈਏ। ਕਾਹ ਜਾਣਦੇ ਹੋ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ कि दी आजादी की दी जी चिणग सी वो इतों भड़की सी इस पिंड बच्चे ने देश की दी आजादी की दी चिणग भड़काई भगत सिंह जी ने लिखा इस कदर वाकिफ हो गई है मेरी कलम मेरे किरदार से वाकिफ हो गई है जानू हो गई है इस कदर इनी ज्यादा इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है इन्ने ज्यादा देश प्रेम च देश भक्ति च लीन हो गए सी वो ਇਹ ਲੀਨ ਹੋਏ ਬਿਨਾ ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦਾ ਜੀ ਇੱਕ ਘਰ ਦੇ ਕੀ ਕਰਨਗੇ ਬਾਅਦ ਚ ਘਰਦਿਆਂ ਦਾ ਕੀ ਹੋਊਗਾ ਬੱਚੇ ਕੀ ਕਰਨਗੇ ਚਾਚੇ ਤਾਏ ਕੀ ਕਹਿਣਗੇ ਚਾਚੀਆਂ ਤਾਈਆਂ ਇਹ ਸੋਚ ਕੇ ਨਹੀਂ ਕੰਮ ਹੋ ਸਕਦਾ ਜੀ ਅੱਪਾਂ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ ਪਰ ਅੱਪਾਂ ਚਾਹੁੰਦੇ ਆ ਸਾਡੇ ਨਾ ਹੋਣ ਗਵਾਂਡੀਆਂ ਦੇ ਹੋਵਾਂ ਅੱਪਾਂ ਸਿਰਫ ਤਮਾਸ਼ਾ ਦੇਖੀਏ ਬਸ ਤਾਂ ਸ਼ਹੀਦੀ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ ਉਹਨਾਂ ਹੀ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ 6-7 ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰ ਜੀਵਨ ਦੌਰਾਨ ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ ਚਾਹ ਸ਼ਾਮ ਦੇ 4 ਵਜੇ ਚਾਹ ਦੁਪਹਿਰ ਦੇ 12 ਵਜੇ ਚਾਹ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜਕਲਾਂ ਲੈ ਕੇ ਆਉਂਦਾ ਸੀ ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਥੋਡੀਆਂ ਨੇ ਜਦੋਂ ਮੈਂ MP ਬਣਿਆ ਪਹਿਲੀ ਵਾਰ 2014 ਚ ਸੰਗਰੂਰ ਤੋਂ ਆਮ ਤੌਰ ਤੇ ਜਦੋਂ MP ਦਾ ਸਰਟੀਫਿਕੇਟ ਮਿਲਦਾ ਹੈ ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ ਉਹਨੂੰ ਸਰਟੀਫਿਕੇਟ ਫੜਾਉਂਦੇ ਨੇ ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜਕਲਾ ਆਇਆ ਸੀ। ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ ਭਗਤ ਸਿੰਘ ਜੀ ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀ ਸ਼ਿਪ ਨੂੰ। ਕੋਈ ਜ਼ੀਰੋ ਵੈਲਿਊ ਹੈ। ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀ ਸ਼ਿਪ। ਪਰ ਲੋਕਤੰਤ੍ਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲ ਇਹ ਆਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਵਿੱਚ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ੁੱਟੇ ਸੀ ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ ਬਸ ਮੇਰੇ ਤੇ ਸ਼ੀਰਮਾ ਰੱਖਿਓ ਉਸ ਤੋਂ ਬਾਅਦ ਪੀਲੀ ਪੱਗ ਬਨ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ ਬਸੰਤੀ ਰੰਗ ਦੀ ਕਹਿ ਲਓ ਪੀਲਾ ਕਹਿ ਲਓ ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ ਅਸ਼ੀਰਵਾਦ ਪਾਕ ਸਿੰਘ ਦਾ ਸੀ ਬਾਲ ਉਧਰੋਂ ਆਉਂਦਾ ਸੀ ਜ਼ੁਬਾਨ ਮੇਰੀ ਸੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਫਿਰ ਕਿ 2014 ਤੋਂ ਲੈ ਕੇ 2022 ਤੱਕ ਦੋ ਵਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਠਾਈ ਪੰਜਾਬ ਦੇ ਲੋਕਾਂ ਦੀ ਆਵਾਜ਼ ਠਾਈ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵ ਗਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਜੀ ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀਆ ਦਵਾਈਆਂ ਉਹ ਤਾਂ ਜਨਾਬ ਮੰਨਦੇ ਨੇ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਜਕਰਤਾ ਤੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾ ਬਣੂਗਾ ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ ਔਰ ਇਹਦੇ ਵਿੱਚ ਜਿਸ ਤਰ੍ਹਾਂ ਦਿਖਾਇਆ ਹੈ ਵੀਡੀਓ 'ਚ ਥੀਮੈਟਿਕ 게ਟ ਹੈ 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸਬੰਧਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਹੋ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬ੍ਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਭਗਤ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟ੍ਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸੀਗਾ ਕਿ ਇਹੇ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨੌਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에어ਪੋਰਟ ਤੇ ਉਤਰਦੇ ਆ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦੁਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਰਡਰ ਦੇਖਣ ਜਾਂਦੇ ਆ ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਕਿ ਯਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ